ਪੰਜਾਬ ਦੀਆਂ ਸੜਕਾਂ ਤੇ ਪ੍ਰਵਾਸੀ ਵੇਲਣੇ ਲਗਾ ਕੇ ਗੁੜ ਦੀ ਆੜ ਵਿੱਚ ਖੁਆ ਰਹੇ ਨੇ ਲੋਕਾਂ ਨੂੰ ਗੰਦ। ਇੱਕ ਇਹੋ ਜਿਹਾ ਹੀ ਮਾਮਲਾ ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਇੱਕ ਵਿਅਕਤੀ ਵੱਲੋਂ ਪ੍ਰਵਾਸੀ ਵੱਲੋਂ ਲਾਈਟਾਂ ਵਾਲੇ ਚੌਂਕ ਵਿੱਚ ਲਗਾਏ ਗਏ ਵੇਲਣੇ ਤੋਂ ਗੁੜ ਖਰੀਦਿਆ। ਗੁੜ ਖਰੀਦ ਕੇ ਜਦੋਂ ਘਰ ਆਣ ਕੇ ਵੇਖਦਾ ਹੈ ਤਾਂ ਗੁੜ ਦੀ ਇੱਕ ਢੇਲੀ ਵਿੱਚੋਂ ਮਰੀ ਹੋਈ ਮੱਖੀ ਨਿਕਲਦੀ ਹੈ। ਉਸ ਵੱਲੋਂ ਪ੍ਰੈਸ ਦੇ ਧਿਆਨ ਵਿੱਚ ਲਿਆਂਦਾ ਗਿਆ। ਜਦੋਂ ਪੱਤਰਕਾਰਾਂ ਵੱਲੋਂ ਮੌਕੇ 'ਤੇ ਜਾ ਕੇ ਵੇਖਿਆ ਤਾਂ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਸਨ। ਆਓ ਵਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਗੰਦਗੀ ਭਰੇ ਮਾਹੌਲ ਵਿੱਚ ਬਣਾਇਆ ਜਾ ਰਿਹਾ ਗੁੜ ਅਤੇ ਗੁੜ ਦੀ ਆੜ ਵਿੱਚ ਲੋਕਾਂ ਨੂੰ ਖੁਆਇਆ ਜਾ ਰਿਹਾ ਗੰਦ। ਕਦੋਂ ਜਾਗੂਗਾ ਸੰਬੰਧਿਤ ਵਿਭਾਗ? ਆਓ ਦਿਖਾਉਂਦੇ ਹਾਂ ਤੁਹਾਨੂੰ ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਪੂਰੀ ਰਿਪੋਰਟ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ BS Kalsi, Bachittar Singh Kalsi.
ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ 2:40 ਮਿੰਟ ਦੇ ਕਰੀਬ ਇੱਥੋਂ 2 ਕਿਲੋ ਗੁੜ ਖੜਿਆ, ਜਿਸ ਦਾ ਰੇਟ ਨਾ 100 ਰੁਪਏ ਦਿੱਤਾ। 100 ਰੁਪਏ ਕਿਲੋ ਗੁੜ ਖੜ ਕੇ ਵੀ ਆਹ ਦੇਖੋ, ਤੁਸੀਂ ਦੇਖ ਰਹੇ ਹੋ ਮੱਖੀ ਵਿੱਚ ਆਈ ਹੈ। ਦੇਖੋ, ਅਜੇ ਤੇ ਆਪਾਂ ਦੇਖ ਲਿਆ, ਤੇ ਨਾ ਦੇਖਦੇ ਤੇ ਆਪਾਂ ਇਦਾਂ ਹੀ ਚਾਹ ਚੂਹ ਬਣਾ ਕੇ ਪੀ ਲੈਣੀ ਸੀ। ਕਹਿਣ ਦਾ ਭਾਵ ਮੇਰਾ ਇਹ ਆ ਕਿ ਇਹ ਲੋਕਾਂ ਨੂੰ ਸ਼ਰੇਆਮ ਹੀ ਗੰਦ ਖਵਾ ਰਹੇ ਆ। ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਿਆ ਜਾਵੇ ਤਾਂ ਜੋ ਸਾਫ਼ ਸੁਥਰੀ ਚੀਜ਼ ਖਾਣ ਨੂੰ ਮਿਲੇ।
ਠੀਕ। ਨਾਮ ਕੀ ਤੁਹਾਡਾ? ਨਾਂ ਕੀ ਆ?
ਨਾਂ ਦੱਸੋ ਪਹਿਲਾਂ।
ਨਾਂ ਕੀ ਤੁਹਾਡਾ? ਨਾਮ ਬੋਲੋ, ਕੀ ਤੁਹਾਡਾ?
नाम का बताओ तो हम अब पता तो लगा थारा क्या कहानी है।
ਕਹਾਣੀ ਤੇਰੇ ਸਾਹਮਣੇ, ਗੁੜ ਨੇ ਖੜਿਆ, ਵਿੱਚ ਮੱਖੀ, ਸ਼ਰੇਆਮ ਮੱਖੀ ਚ ਪਈ ਆ।
दिखा।
ਦਿਖਾ ਦੇ ਯਾਰ, ਇਹਨੂੰ ਦਿਖਾ, ਫੜਾ।
या जो शहद वाली मक्खी है।
ਭਾਈ ਹੈ ਤਾਂ ਮੱਖੀ ਕੋਈ ਹੋਇਆ।
ਕੋਈ ਹੋਵੇ ਜੇ ਮੇਰੀ ਬਾਤ ਸੁਣੋ, ਇਹ ਉਲਟੀ ਸਾਈਡ ਤੇ ਪਈ ਆ, ਉੱਪਰਲੀ ਸਾਈਡ ਤੇ ਨਹੀਂ ਆ।
हाँ, या जो नहीं, या जो हाँ। अच्छा।
ਠੀਕ ਹੈ ਨਾ? ਤੇ ਜੇ ਰਾਤ ਬਰਾਤ ਜੇ ਖਾ ਲੈਂਦੇ, ਕੋਈ ਇਨਫੈਕਸ਼ਨ ਹੋ ਜਾਂਦੀ, ਕੌਣ ਜ਼ਿੰਮੇਵਾਰ ਆ?
नहीं
ਕੌਣ ਮੇਰਾ
नहीं, या जो शहद वाली मक्खी है या आ भी जा जाली जाली ढक रखी गुड़ पर टोकरू पर।
ਗੁੜ ਤੁਹਾਡਾ ਨੰਗਾ ਜਿਹਾ ਵੇਖੋ, ਆਓ ਵੇਖੋ ਜੀ,
ਆ ਜਾਲੀ ਪਾਈ ਆ।
देख क्या जाली।
ਉਹ ਤਾਜ਼ਾ ਗੁੜ ਆ ਜੀ, ਵੇਖੋ।
ਗੁੜ ਨੰਗਾ ਤੁਹਾਡਾ ਤੇ
ਗੁੜ ਨਾ ਕੋ
ਉਹ ਗੁੜ ਵੀ ਵੇਖੋ, ਤਾਜ਼ਾ ਗੁੜ ਆ।
ਤਾਜ਼ਾ। ਤੇ ਤੁਸੀਂ ਆਹ ਮੱਖੀਆਂ ਪੈਂਦੀਆਂ ਪਈਆਂ, ਤੁਸੀਂ ਇਦਾਂ ਲੋਕਾਂ ਨੂੰ ਖਵਾਲਦੇ ਹੋ। ਦੇਖੋ ਮੱਖੀਆਂ।
ਤੇ ਇੱਕ ਦੋ ਤੋਂ ਬਹਿੰਦੀ ਆ ਅੰਕਲ, ਕਿਹੜੇ
ਕਿਉਂ ਪੈਂਦੀ ਆ?
अब नु देख कितना कितना पैर पका है
ਸਮਾਨ ਤੇ ਨਹੀਂ ਬਹਿੰਦੀ। ਕਿ ਜਿੱਥੇ ਮਰਜ਼ੀ ਚੱਲ ਜਾਓ, ਕਿੱਥੇ ਮਰਜ਼ੀ।
ਕੋਈ ਗੱਲ ਨਹੀਂ।
इस मक्खी में।
ਨਾ ਕੀ ਤੇਰਾ ਨਾਂ ਕੀ ਬੋਲੋ?
नाम बादल है, बादल है कहाँ मेरी।
ਹੈਂ?